ਜਿਹਨੇ ਜ਼ਿਆਦਾ ਕੰਮ ਕੀਤਾ ਹੋਏਗਾ, ਉਹ ਵੋਟ ਲੈਣ ਦਾ ਹੱਕਦਾਰ ਹੋਏਗਾ।
ਵੋਟ ਤੇ ਬੀਜੇਪੀ ਨੂੰ ਪਾਵਾਂਗੇ।
ਅੱਛਾ।
ਮੋਦੀ ਸਾਹਿਬ ਨੂੰ ਵੋਟ ਦੇਵਾਂਗੇ।
ਬਿਲਕੁਲ।
ਚਾਹੇ ਜਿੱਤਣ ਨਾ ਜਿੱਤਣ, ਉਹ ਬਾਅਦ ਦੀ ਗੱਲ ਹੈ ਜੀ।
ਕਿਹੜੀ ਪਾਰਟੀ ਪਸੰਦ ਆ ਜੀ, ਕਿਹਦਾ ਜ਼ੋਰ ਹੈ ਜੀ ਤੁਹਾਡੇ ਇਲਾਕੇ ਦੇ ਵਿੱਚ?
ਜ਼ਿਆਦਾ ਤਾਂ ਆਮ ਆਦਮੀ ਪਾਰਟੀ ਦਾ ਹੀ ਜ਼ੋਰ।
ਇਸ ਟਾਈਮ ਤੇ ਔਜਲਾ ਜਾ ਰਿਹਾ ਜੀ ਅੱਗੇ, ਔਜਲਾ ਸਾਹਿਬ ਨੂੰ ਪਾਵਾਂਗੇ।
ਭਾਈ, ਫਿਰ ਵੋਟਾਂ ਆ ਗਈਆਂ, ਕਿਹੜਾ ਪਾਰਟੀ ਪਸੰਦ ਹੈ ਜੀ, ਕਿਹਨੂੰ ਵੋਟ ਪਾਣੀ?
ਕੋਈ ਵੀ ਨਹੀਂ।
ਕੋਈ ਵੀ ਨਹੀਂ?
ਨਾ।
ਵੋਟ ਪਾਣੀ ਹੈ?
ਨਹੀਂ ਪਾਣੀ।
ਸਾਰੇ ਚੋਰ ਹੀ ਆ।
ਅੱਛਾ, ਸਾਰੇ ਨੋਟਾਂ ਨੂੰ।
ਨੋਟਾਂ ਨੂੰ ਪਾਵਾਂਗੇ।
ਵੋਟਾਂ ਆ ਗਈਆਂ, ਚਾਰ ਪਾਰਟੀਆਂ ਮੈਦਾਨ 'ਚ ਨੇ, ਤੇ ਫਿਰ ਕੌਣ ਜੱਚ ਰਿਹਾ ਜੀ ਇਸ ਵੇਲੇ?
ਮੋਦੀ ਸਾਹਿਬ।
ਹੈ?
ਮੋਦੀ ਸਾਹਿਬ।
ਕਾਂਗਰਸ ਨੂੰ ਪਾਉਣੀ ਜੇ ਵੋਟ।
ਕਾਂਗਰਸ ਨੂੰ?
ਹਾਂਜੀ।
ਲੋਕ ਸਭਾ ਚੋਣਾਂ ਸਿਰ ਤੇ ਨੇ ਤੇ ਅੱਜ ਅਸੀਂ ਖੜੇ ਹਾਂ ਅੰਮ੍ਰਿਤਸਰ ਦੇ ਹਲਕਾ West ਦੇ ਵਿੱਚ, ਔਰ ਇੱਥੇ ਲੋਕਾਂ ਦਾ ਇੱਕ ਦਿਲ ਦਾ ਹਾਲ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਉਹ ਕਿਸ ਨੇਤਾ ਨੂੰ ਪਸੰਦ ਕਰਦੇ ਨੇ, ਕਿਉਂਕਿ ਚਾਰ ਲੀਡਰ ਇਸ ਵੇਲੇ ਮੈਦਾਨ 'ਚ ਨੇ। ਤਾਂ ਹਲਕਾ West ਦੀ ਤੁਹਾਨੂੰ ਤਸਵੀਰ ਸਾਂਝੀ ਕਰ ਰਹੇ ਹਾਂ, ਲੋਕਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਕਿੱਧਰ ਦਾ ਮੂਡ ਹੈ, ਲੋਕਾਂ ਕੋਲ ਜਾਣਦੇ ਹਾਂ। ਹਾਂਜੀ ਭਾਜੀ, ਫਿਰ ਕਿਹੜਾ ਲੀਡਰ ਇਸ ਵੇਲੇ ਚੱਲ ਰਿਹਾ ਜੀ, ਕਿਹਨੂੰ ਵੋਟ ਪਾਣੀ ਹੈ ਐਤਕੀ?
ਦੇਖੋ ਜੀ, ਇਹ ਤੇ ਕੰਮ ਤੇ ਡਿਪੈਂਡ ਕਰਦਾ, ਜਿਹਨੇ ਜ਼ਿਆਦਾ ਕੰਮ ਕੀਤਾ ਹੋਏਗਾ, ਉਹ ਵੋਟ ਲੈਣ ਦਾ ਹੱਕਦਾਰ ਹੋਏਗਾ।
ਵੋਟ ਤੇ ਪਾਣੀ ਨਹੀਂ ਤੁਸੀਂ?
ਪਾਵਾਂਗੇ, ਵੇਖਾਂਗੇ ਜਿਹਨੂੰ ਚੰਗਾ ਲੱਗਾ ਪਾ ਦਿਆਂਗੇ।
ਚਾਰ ਉਮੀਦਵਾਰ ਮੈਦਾਨ 'ਚ ਨੇ, ਕਿਹੜਾ ਪਸੰਦ ਆ?
ਚਾਰੇ ਤਿੰਨ ਜਣਿਆਂ ਦੀ ਤੇ ਫਾਈਟ ਹੈਗੀ ਹੈ।
ਹਾਂਜੀ।
ਆਮ ਆਦਮੀ ਪਾਰਟੀ ਤੇ ਕਾਂਗਰਸ ਤੇ ਅਕਾਲੀ ਦਲ।
ਅੱਛਾ ਜੀ, ਤੇ ਬੀਜੇਪੀ?
ਬੀਜੇਪੀ ਦਾ ਥੋੜਾ ਛੇੜੇ 'ਚ ਜ਼ੋਰ ਘੱਟ ਹੈ।
ਜੀ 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 ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ, ਕਿਹੜਾ ਪਸੰਦ ਹੈ ਜੀ?
ਪਸੰਦ ਹੈ ਜੀ, ਵੋਟ ਤੇ ਬੀਜੇਪੀ ਨੂੰ ਪਾਵਾਂਗੇ।
ਅੱਛਾ।
ਮੋਦੀ ਸਾਹਿਬ ਨੂੰ ਵੋਟ ਦੇਵਾਂਗੇ।
ਬਿਲਕੁਲ।
ਚਾਹੇ ਜਿੱਤਣ ਨਾ ਜਿੱਤਣ, ਉਹ ਬਾਅਦ ਦੀ ਗੱਲ ਹੈ ਜੀ।
ਜੀ ਬਿਲਕੁਲ ਬਿਲਕੁਲ। ਤਾਂ ਤੁਸੀਂ ਕੀ ਕਹਿਣਾ?
ਆਮ ਆਦਮੀ ਪਾਰਟੀ ਜੀ, ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ ਕੰਮ ਕੀਤੇ ਨੇ?
ਹਾਂਜੀ ਹਾਂਜੀ।
ਹਾਂਜੀ ਭਾਜੀ, ਤੁਸੀਂ ਕਿੱਧਰ ਵੋਟ ਫਿਰ?
ਵੇਖੋ, ਇਹ ਇਹਦੇ ਹਿਸਾਬ ਤੇ ਹੀ ਲਾਉਣੇ, ਕਿੱਧਰ ਜਾਂਦੇ ਆ।
ਹਾਲੇ ਮਨ ਨਹੀਂ ਬਣਾਇਆ?
ਅਜੇ ਮਨ ਨਹੀਂ ਬਣਿਆ।
ਪਰ ਵੋਟ ਤੇ ਪਾਣੀ ਨਾ?
ਵੋਟ ਪਾਵਾਂਗੇ ਜੀ, ਵੋਟ ਪਾਈਦਾ।
ਪਾਣੀ ਕਿਹਨੂੰ ਹੈ ਨਹੀਂ ਤਾਂ?
ਕੋਈ ਗੱਲ ਨਹੀਂ, ਦੱਸਾਂਗੇ।
ਬਿਲਕੁਲ ਚੰਗੀ ਗੱਲ ਹੈ, ਤਾਂ ਵੋਟ ਪਾਣੀ ਕਿਹਨੂੰ ਹੈ ਨਹੀਂ ਦੱਸਣਾ, ਇਸ ਤਰ੍ਹਾਂ ਦੀ ਗੱਲਾਂ ਵੀ ਸਾਹਮਣੇ ਆ ਰਹੀਆਂ ਨੇ, ਤਾਂ ਹੋਰ ਲੋਕਾਂ ਨਾਲ ਜਾਣਦੇ ਹਾਂ। ਹਾਂਜੀ ਭਾਜੀ, ਇਲੈਕਸ਼ਨ ਆ ਗਏ ਨੇ ਤੇ ਫਿਰ ਕਿਹੜੀ ਪਾਰਟੀ ਪਸੰਦ ਆ ਜੀ, ਕਿਹਦਾ ਜ਼ੋਰ ਹੈ ਜੀ ਤੁਹਾਡੇ ਇਲਾਕੇ ਦੇ ਵਿੱਚ?
ਜ਼ਿਆਦਾ ਤਾਂ ਆਮ ਆਦਮੀ ਪਾਰਟੀ ਦਾ ਹੀ ਜ਼ੋਰ।
ਅੱਛਾ, ਆਮ ਪਾਰਟੀ ਦਾ।
ਆਮ ਪਾਰਟੀ ਦਾ।
ਕੰਮ ਕਰਾਏ ਨੇ ਜੀ?
ਹਾਂਜੀ ਹਾਂਜੀ, ਜ਼ਰੂਰ, ਸਾਰੇ ਕਰਾਏ, ਜਿਹੜੇ ਜਿਹੜੇ ਪਾਸ ਆ ਉਹ ਕਰਾ ਹੀ ਰਹੇ ਆ।
ਅੱਛਾ ਜੀ, ਬਿਲਕੁਲ, ਤੁਸੀਂ ਵੇਖ ਸਕਦੇ ਹੋ ਕਿ ਆਮ ਆਦਮੀ ਪਾਰਟੀ ਦਾ ਜ਼ੋਰ ਹੈ ਤੇ ਦੋ ਰਾਹਗੀਰ ਵੀਰ ਨੇ ਜਿਹੜੇ ਐਸੇ ਹਲਕੇ ਦੇ ਨੇ। ਹਾਂਜੀ ਭਾਜੀ, ਫਿਰ ਕਿਹਦਾ ਜ਼ੋਰ ਹੈ ਐਤਕੀ ਇਲੈਕਸ਼ਨਾਂ 'ਚ, ਕਿਹੜੀ ਪਾਰਟੀ ਜਿੱਤੂ?
ਇਹ ਜ਼ੋਰ ਬੜਾ ਜਾਂਦਾ।
ਹਾਂਜੀ।
ਜ਼ੋਰ ਬੜਿਆਂ ਦਾ ਪਾ।
ਤੇ ਫਿਰ ਵੀ ਕਿਹਨੂੰ ਵੋਟ ਪਾਣੀ ਹੈ?
ਵੋਟ ਪਾਵਾਂਗੇ ਆਪਣੇ ਜਹੇਦਾਰਾਂ ਨੂੰ ਪਾਵਾਂਗੇ ਕਿ ਅੰਮ੍ਰਿਤਪਾਲ ਨੂੰ ਵੋਟ, ਇਹਨਾਂ ਨੂੰ ਕੰਜਰਾਂ ਨੂੰ ਪਾਵਾਂਗੇ।
ਅੰਮ੍ਰਿਤਪਾਲ ਅੰਮ੍ਰਿਤਪਾਲ ਦੇ ਖਲੋਤਾ ਨਹੀਂ ਇੱਥੇ।
ਨਹੀਂ ਖਲੋਤਾ ਤੇ ਉਹ ਉਹ ਉਸ ਤਰ੍ਹਾਂ ਲਿਖ ਕੇ ਪਾ ਲਾਂਗੇ ਉਹਨਾਂ ਨੂੰ ਇੱਥੋਂ ਉਹਨਾਂ ਨੂੰ ਵੋਟ।
ਜੀ ਜੀ ਤੁਸੀਂ ਭਾਜੀ ਕਿਹਨੂੰ ਵੋਟ ਪਾਣੀ?
ਜਦੋਂ ਸਮਾਂ ਉਹ ਪਾਵਾਂਗੇ ਜਿਹਨੂੰ ਮਰਜ਼ੀ।
ਅੱਛਾ, ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਲੋਕ ਇੱਥੇ ਗੱਲ ਕਰ ਰਹੇ ਨੇ। ਹਾਂਜੀ ਭਾਜੀ, ਕਿਹਨੂੰ ਵੋਟ ਪਾਣੀ ਫਿਰ?
ਮਹਾਰਾਜ ਪਾ ਦਾਂਗੇ, ਕਿਹਨੂੰ ਦੱਸੀਏ ਸਾਰਾ ਜੀ, ਦੱਸੋ ਕਿਹਨੂੰ ਪਾਈਏ?
ਹਾਂ, ਤਾਰਾ ਵੜਦਾ ਉਹਨੂੰ ਪਾ ਦੋ।
ਹਾਂਜੀ ਹਾਂਜੀ, ਦੱਸੋ ਕਿਹਨੂੰ ਵੋਟ ਪਾਣੀ?
ਕਿਹਨੂੰ ਪਾਉਣਾ ਦੱਸੋ? ਪਾ ਦਾਂਗੇ ਯਾਰ, ਕਾਂਗਰਸ ਨੂੰ ਪਾ ਦਾਂਗੇ।
ਕਾਂਗਰਸ ਨੂੰ ਪਾ ਦੋਗੇ। ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਹਲਕੇ ਦਾ ਹਾਲ ਜਾਣਨ ਵਾਸਤੇ ਆਏ ਹਾਂ ਲੋਕਾਂ 'ਚ। ਮੈਡਮ ਖੜੇ ਨੇ। ਮੈਡਮ ਨਮਸਤੇ ਜੀ।
ਤਾਂ ਬਿਲਕੁਲ ਔਰਤਾਂ ਵੈਸੇ ਵੀ ਅ, ਅ, ਗੱਲ ਕਰਨ 'ਚ ਥੋੜ੍ਹੀ ਝਿਜਕਦੀਆਂ ਨੇ। ਤਾਂ ਕੁਝ ਹੋਰ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਜ਼ਾਰ ਦੇ ਵਿੱਚ ਮੌਜੂਦ ਹਾਂ, ਤਾਂ ਇਸ ਪਰਿਵਾਰ ਨਾਲ ਗੱਲ ਕਰਾਂਗੇ ਕਿ ਆਖਿਰਕਾਰ ਉਹਨਾਂ ਦਾ ਮੂਡ ਕਿੱਧਰ ਹੈ। ਭਾਜੀ, ਸਤਿ ਸ੍ਰੀ ਅਕਾਲ ਜੀ। ਭਾਜੀ, ਫਿਰ ਕਿਹਦਾ ਜ਼ੋਰ ਸ਼ੋਰ ਚੱਲ ਰਿਹਾ ਜੀ ਤੁਹਾਡੇ ਇਲਾਕੇ ਦੇ ਵਿੱਚ?
ਅਜੇ ਕਿਸੇ ਦਾ ਵੀ ਨਹੀਂ ਜ਼ੋਰ ਜੀ।
ਅੱਛਾ, ਵੋਟ ਕਿਹਨੂੰ ਪਾਣੀ ਹੈ?
ਵੀ ਵੇਖਾਂਗੇ ਜਿਹਨੂੰ ਪਾਉਣੀ ਹੋਊਗੀ ਕਿ।
ਅੱਛਾ, ਹਾਲੇ ਕੋਈ ਪਸੰਦ ਨਹੀਂ? ਹਾਂਜੀ ਭਾਜੀ, ਤੁਸੀਂ ਕਿੱਧਰ ਵੋਟ ਫਿਰ?
ਹਾਲੇ ਪਸੰਦ ਹੀ ਕੋਈ ਨਹੀਂ ਸਾਨੂੰ, ਸਾਰੇ ਇੱਕੋ ਜਿਹੇ ਆ।
ਨਹੀਂ, ਚਾਰ ਲੀਡਰ ਆ ਗਏ ਮੈਦਾਨ ਦੇ ਵਿੱਚ।
ਕੋਈ ਨਹੀਂ ਆ ਕੇ ਫਿਰ ਕੀ ਆਇਆ, ਸਾਰੇ ਆਏ ਨੇ ਮੈਦਾਨ 'ਚ।
ਅੱਛਾ, ਵੋਟ ਪਾਣੀ ਹੈ ਨਾ?
ਵੇਖਾਂਗੇ, ਆਊਗਾ ਤਾਂ ਟਾਈਮ ਆਊਗਾ ਤਾਂ ਵੇਖਾਂਗੇ।
ਮੈਡਮ, ਤੁਸੀਂ?
ਜ਼ਰੂਰ ਵੇਖਾਂਗੇ, ਟਾਈਮ ਆ ਗਿਆ ਤੇ ਪਾਵਾਂਗੇ।
ਪਾਵਾਂਗੇ। ਪਾਣੀ ਕਿਹਨੂੰ ਹੈ?
ਜਿਹਦੀ ਕਿਸਮਤ ਚ ਹੋਊ ਪਾ ਦਾਂਗੇ।
ਜਿਹਦੀ ਕਿਸਮਤ 'ਚ, ਦੱਸਣਾ ਨਹੀਂ ਵੋਟ। ਔਰ ਚੰਗੀ ਗੱਲ ਹੈ ਕਿ ਲੋਕ ਜਿਹੜੇ ਨੇ ਇਸ ਗੱਲ ਤੋਂ ਜਾਗਰੂਕ ਨੇ ਕਿ ਵੋਟ ਪਾਵਾਂਗੇ, ਲੇਕਿਨ ਵੋਟ ਪਾਣੀ ਕਿਹਨੂੰ ਹੈ ਇਸ ਬਾਰੇ ਲੋਕ ਹਾਲੇ ਗੱਲ ਨਹੀਂ ਕਰ ਰਹੇ। ਇੱਕ ਹੋਰ ਵੀਰ ਜੀ ਕੋਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਨੇ ਆ। ਭਾਜੀ, ਸਤਿ ਸ੍ਰੀ ਅਕਾਲ ਜੀ। ਭਾਜੀ, ਇਲੈਕਸ਼ਨ ਆ ਗਏ ਤੇ ਫਿਰ ਕਿਹਨੂੰ ਵੋਟ ਪਾਣੀ ਹੈ ਐਤਕੀ? ਕਿਹਦਾ ਕਿਹਦਾ ਜ਼ੋਰ ਹੈ ਅੱਜਕੱਲ੍ਹ?
ਜਿਹਨੂੰ ਕਹੋਗੇ ਸਰ ਪਾ ਦਿਆਂਗੇ।
ਨਹੀਂ, ਫਿਰ ਵੀ ਕਿਹਦਾ ਜ਼ੋਰ ਹੈ ਜੀ ਅੱਜਕੱਲ੍ਹ?
ਜਿਹਨੂੰ ਕਹੋਗੇ ਪਾ ਦਿਆਂਗੇ।
ਨਹੀਂ, ਵੈਸੇ ਕਿਉਂਕਿ ਵ- ਵੋਟ ਤਾਂ ਤੁਸੀਂ ਪਾਣੀ ਦੇ, ਕਿਹੜਾ ਪਸੰਦ, ਕਿਹੜਾ ਲੀਡਰ ਤੁਹਾਨੂੰ ਚੰਗਾ ਲੱਗ ਰਿਹਾ ਇਸ ਵੇਲੇ ਮਾਰਕੀਟ?
ਵੋਟ ਇਸ ਟਾਈਮ ਤੇ ਔਜਲਾ ਜਾ ਰਿਹਾ ਜੀ ਅੱਗੇ, ਔਜਲਾ ਸਾਹਿਬ ਨੂੰ ਪਾਵਾਂਗੇ ਜੀ ਵੋਟ।
ਔਜਲਾ ਸਾਨੂੰ ਵੋਟ ਪਾਵਾਂਗੇ। ਕੰਮ ਕੀਤੇ ਜੀ?
ਕੰਮ ਨਜ਼ਰ ਆ ਹੀ ਰਹੇ ਨੇ, ਕੋਈ ਨਾ ਕੁਛ ਆ ਹੀ ਰਹੇ ਨੇ।
ਜੀ ਬਿਲਕੁਲ ਬਿਲਕੁਲ, ਤੁਸੀਂ ਵੇਖ ਸਕਦੇ ਹੋ ਕਿ ਔਜਲਾ ਅ, ਵੀ ਇੱਥੇ ਲੋਕਾਂ ਦੇ ਵਿੱਚ, ਕਿਉਂਕਿ ਲੋਕ ਬਾਰ-ਬਾਰ ਇਹ ਗੱਲ ਕਹਿ ਰਹੇ ਨੇ ਕਿ ਔਜਲੇ ਨੇ ਕੰਮ ਕੀਤੇ ਨੇ, ਤਾਂ ਇਸ ਤਰ੍ਹਾਂ ਦੀ ਗੱਲਾਂ ਸਾਹਮਣੇ ਆ ਰਹੀਆਂ ਨੇ। ਤਾਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਔਰ ਸ਼ਾਮ ਦਾ ਵਕਤ ਹੈ, ਲੋਕ ਆਪਣੇ ਘਰਾਂ ਚੋਂ ਖਰੀਦ ਫਰੋਖਤ ਕਰਨ ਵਾਸਤੇ ਜਾਂਦੇ ਨੇ। ਤਾਂ ਭਾਜੀ, ਸਤਿ ਸ੍ਰੀ ਅਕਾਲ ਜੀ। ਭਾਜੀ, ਵੋਟਾਂ ਆ ਗਈਆਂ ਤੇ ਫਿਰ ਕਿਹਨੂੰ ਵੋਟ ਪਾਣੀ ਜੇ ਜੀ ਐਤਕੀ?
ਇਹ ਇਹਦੇ ਭਾਜੀ ਦੇਖਾਂਗੇ, ਹਲੇ ਤੇ ਸਸਪੈਂਸ ਹੀ ਚੱਲ ਰਿਹਾ ਹਲੇ ਤਾਂ।
ਅੱਛਾ, ਫਿਰ ਵੀ ਕਿਹੜਾ ਪਸੰਦ ਹੈ? ਚਾਰ ਪਾਰਟੀਆਂ ਮੈਦਾਨ 'ਚ ਨੇ ਇਸ ਵਾਰ।
ਪਾਰਟੀਆਂ ਸਾਰੀ ਇਕੁਅਲ ਹੀ ਨੇ ਸਾਰੀਆਂ, ਤੇ ਦੇਖਿਆ ਜਾਵੇ ਤਾਂ ਹੁਣ ਮੌਕੇ ਤੇ ਦੇਖਿਆ ਜਾਏਗਾ ਕਿਹੜਾ ਚੱਲ ਰਿਹਾ।
ਵੋਟ ਪਾਣੀ ਹੈ ਨਾ?
ਹਾਂ, ਵੋਟ ਜ਼ਰੂਰ ਪਾਵਾਂਗੇ।
ਪਰ ਪਾਣੀ ਕਿਹਨੂੰ ਹੈ ਹਾਲੇ ਡਿਸਾਈਡ ਨਹੀਂ?
ਹਾਂਜੀ ਹਾਂਜੀ, ਡਿਸਾਈਡ ਨਹੀਂ ਕੀਤਾ।
ਤੇ ਚੰਗਾ ਕਿਹੜਾ ਲੱਗ ਰਿਹਾ ਵੈਸੇ ਫਿਲਹਾਲ?
ਚੰਗਾ ਭਾਜੀ ਫਿਰ ਐਂਡ ਤੇ ਦੇਖਾਂਗੇ, ਉਹੀ ਮੈਂ ਕਹਿ ਰਿਹਾ ਤੁਹਾਨੂੰ ਦੁਬਾਰਾ।
ਤੇ ਬਿਲਕੁਲ ਐਂਡ ਤੇ ਦੇਖਾਂਗੇ, ਇਸ ਤਰ੍ਹਾਂ ਦੀ ਗੱਲ ਸਾਹਮਣੇ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਅਸੀਂ ਇਸ ਵੇਲੇ ਵੈਸਟ ਹਲਕੇ 'ਚ, ਬਾਰ-ਬਾਰ ਅਸੀਂ ਦੱਸ ਰਹੇ ਹਾਂ ਕਿ ਅੰਮ੍ਰਿਤਸਰ ਦਾ ਹਲਕਾ ਵੈਸਟ ਜੋ ਹੈ ਉਹ ਕਾਫੀ ਅ, ਅਕਸਰ ਜੋ ਹੈ ਇੱਕ ਰਹਿੰਦਾ ਵਾ। ਤਾਂ ਹੋਰ ਵੀ ਭਾਈ ਸਾਹਿਬ ਨਾਲ ਗੱਲ ਕਰਦੇ ਹਾਂ। ਭਾਜੀ, ਸਤਿ ਸ੍ਰੀ ਅਕਾਲ ਜੀ। ਭਾਜੀ, ਫਿਰ ਵੋਟਾਂ ਆ ਗਈਆਂ, ਕਿਹੜਾ ਪਾਰਟੀ ਪਸੰਦ ਹੈ ਜੀ, ਕਿਹਨੂੰ ਵੋਟ ਪਾਣੀ?
ਕੋਈ ਵੀ ਨਹੀਂ।
ਕੋਈ ਵੀ ਨਹੀਂ?
ਨਾ।
ਵੋਟ ਪਾਣੀ ਹੈ?
ਨਹੀਂ ਪਾਣੀ।
ਵੈਸੇ ਹੀ ਫਿਰ ਨੋਟਾ?
ਭਾਜੀ ਗਰਮੀ ਬੜੀ ਹੈ, ਵੋਟਾਂ ਵੀ ਨਹੀਂ ਨੱਪਣਾ, ਐਵੇਂ ਦਿਨ ਬਰਬਾਦ ਕਰਾਂਗੇ, ਦਿਹਾੜੀ ਬਰਬਾਦ ਕਰਾਂਗੇ, ਜਾਣ ਦਾ ਫਾਇਦਾ ਕੀ? ਇਹ ਆ ਕੇ ਇਹਨਾਂ ਨੇ ਵੀ ਲੁੱਟਣਾ, ਦੂਜੇ ਆ ਕੇ ਉਹਨਾਂ ਨੇ ਵੀ ਲੁੱਟਣਾ।
ਲੁੱਟਣਾ।
ਹਾਂ, ਫਾਇਦਾ ਹੀ ਕੋਈ ਨਹੀਂ ਵੋਟ ਪਾਉਣ ਦਾ ਅੱਜ ਦੀ ਡੇਟ 'ਚ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਇਹ ਇਸ ਤਰ੍ਹਾਂ ਦੀ ਜਿਹੜੀ ਫਰਸਟ੍ਰੇਸ਼ਨ ਹੈ ਉਹ ਲੋਕਾਂ ਦੇ ਮਨ 'ਚ ਨਜ਼ਰ ਆ ਰਹੀ ਹੈ ਕਿ ਲੋਕ ਕਹਿ ਰਹੇ ਨੇ ਕਿ ਵੋਟ ਨਹੀਂ ਪਾਣੀ। ਤਾਂ ਕੁਝ ਹੋਰ ਲੋਕ ਮੌਜੂਦ ਨੇ। ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਹਿਬ ਜੀ।
ਭਾਜੀ, ਫਿਰ ਕਿਹਨੂੰ ਵੋਟ ਪਾਣੀ? ਚਾਰ ਪਾਰਟੀਆਂ ਮੈਦਾਨ 'ਚ ਨੇ।
ਸਾਰੇ ਚੋਰ ਹੀ ਆ।
ਅੱਛਾ, ਸਾਰੇ ਨੋਟਾ ਨੂੰ।
ਨੋਟਾ ਨੂੰ ਪਾਵਾਂਗੇ।
ਬਹੁਤ ਵਧੀਆ, ਪਹਿਲੀ ਵਾਰ ਹੈ ਕਿ ਬੜੀ ਦੇਰ ਬਾਅਦ ਕੋਈ ਇਸ ਤਰ੍ਹਾਂ ਦੀ ਗੱਲ ਵੇਖਣ ਨੂੰ ਮਿਲੀ ਕਿ ਨੋਟਾ ਵੱਲ ਵੀ ਲੋਕ ਵੋਟ ਪਾਉਣ ਨੂੰ ਤਿਆਰ ਨੇ। ਤਾਂ ਕੁਝ ਹੋਰ ਲੋਕਾਂ ਨਾਲ ਗੱਲਬਾਤ ਕਰਨੇ। ਭਾਈ ਨਮਸਤੇ ਜੀ। ਸਰ, ਵੋਟਾਂ ਆ ਗਈਆਂ, ਫਿਰ ਕਿਹੜੀ ਪਾਰਟੀ ਜੱਚ ਰਹੀ ਜਿਹਨੂੰ ਵੋਟ ਪਾਣੀ ਦੀ?
ਸਾਰੀਆਂ ਪਾਰਟੀਆਂ ਚਾਹੀਦੀਆਂ ਜੀ।
ਅੱਛਾ, ਨਹੀਂ ਫਿਰ ਵੀ ਕਿਹੜਾ ਕਿਹੜੀ ਵੋਟ ਤੇ ਇੱਕ ਨੂੰ ਜਾਣੀ ਹੈ?
ਅਜੇ ਕੋਈ ਨਹੀਂ ਪਤਾ ਜੀ।
ਅੱਛਾ, ਵੋਟ ਪਾਣੀ ਹੈ?
ਹਾਂ, ਵੋਟ ਜ਼ਰੂਰ ਪਾਵਾਂਗੇ ਜੀ।
ਵੋਟ ਪਾਓਗੇ?
ਜ਼ਰੂਰ ਪਾਵਾਂਗੇ ਜੀ।
ਪਰ ਫਿਰ ਵੀ ਕਿਹੜੀ ਪਾਰਟੀ ਚੰਗੀ ਲੱਗਦੀ?
ਅਜੇ ਕੋਈ ਮਨ ਨਹੀਂ ਬਣਾਇਆ ਕੋਈ ਜੀ, ਦੇਖਾਂਗੇ। ਹਾਂਜੀ।
ਬਿਲਕੁਲ ਦੇਖਾਂਗੇ। ਚੰਗੀ ਚੀਜ਼ ਹੈ ਕਿ ਇਸ ਤਰ੍ਹਾਂ ਦੀ ਗੱਲਾਂ ਸਾਹਮਣੇ ਆ ਰਹੀਆਂ ਕਿ ਵੇਖਾਂਗੇ ਕਿ ਕਿਸ ਨੂੰ ਵੋਟ ਪਾਣੀ ਹੈ। ਤਾਂ ਫਿਲਹਾਲ ਲਗਾਤਾਰ ਅਸੀਂ ਇੱਕ ਅਨਕੱਟ ਰਿਵਿਊ ਕਰ ਰਹੇ ਹਾਂ ਲੋਕਾਂ ਦਾ ਕਿ ਆਖਿਰਕਾਰ ਲੋਕਾਂ ਦਾ ਧਿਆਨ ਕਿੱਧਰ ਨੂੰ ਹੈ, ਲੋਕ ਕਿੱਧਰ ਨੂੰ ਜਾਣਾ ਚਾਹੁੰਦੇ ਨੇ, ਲੋਕਾਂ ਨੂੰ ਪਸੰਦ ਕੀ ਹੈ। ਇੱਕ ਹੋਰ ਲੋਕ ਖੜੇ ਨੇ। ਭਾਈ ਨਮਸਤੇ ਜੀ। ਸਰ, ਕਿਹੜੀਆਂ ਵੋਟਾਂ ਆ ਗਈਆਂ, ਫਿਰ ਕਿਹੜੀ ਪਾਰਟੀ ਪਸੰਦ ਆ?
ਆਪਾਂ ਨੂੰ ਕੋਈ ਪਸੰਦ ਨਹੀਂ ਜੀ।
ਹਾਂਜੀ?
ਕੋਈ ਪਸੰਦ ਨਹੀਂ।
ਕੋਈ ਪਸੰਦ ਨਹੀਂ। ਵੋਟ ਪਾਣੀ ਹੈ?
ਮਰਜ਼ੀ ਆ, ਵੇਖਾਂਗੇ।
ਤੇ ਜੇ ਪਾਓਗੇ ਤਾਂ ਕਿਹਨੂੰ ਪਾਓਗੇ ਫਿਰ?
ਇਹ ਨਹੀਂ ਕਹਿ ਸਕਦੇ ਕੁਝ।
ਹੈਂ?
ਇਹ ਨਹੀਂ ਕਹਿ ਸਕਦੇ ਕੁਝ ਕਿਹਨੂੰ ਪਾਵਾਂਗੇ, ਇਹ ਥੋੜ੍ਹੀ ਕਹਿ ਸਕਦੇ ਅਸੀਂ।
ਅੱਛਾ, ਠੀਕ ਹੈ, ਠੀਕ ਹੈ, ਤਾਂ ਬਹੁਤ ਵਧੀਆ ਗੱਲ ਹੈ। ਭਾਜੀ ਨਮਸਤੇ ਜੀ। ਸਰ, ਵੋਟਾਂ ਆ ਗਈਆਂ ਤੇ ਕਿਹੜਾ ਲੀਡਰ ਪਸੰਦ ਹੈ ਜੀ?
ਸਰ, ਕੋਈ ਵੀ ਸਾਡੇ ਫਾਇਦੇ ਵਾਲਾ ਨਹੀਂ ਹੈ।
ਅੱਛਾ, ਤੇ ਵੋਟ ਕਿਹਨੂੰ ਪਾਣੀ ਹੈ?
ਅਜੇ ਕੋਈ ਇਰਾਦਾ ਨਹੀਂ ਜੀ, ਅਜੇ ਕੋਈ ਇਰਾਦਾ ਨਹੀਂ ਸਰ।
ਤੇ ਵੋਟ ਤੇ ਪਾਣੀ ਹੈ ਨਾ?
ਉਹ ਅਜੇ ਸੋਚਾਂਗੇ ਜੇ ਲਾਗੇ ਜੇ ਵੋਟਾਂ ਆਉਣਗੀਆਂ ਤਾਂ ਸੋਚਾਂਗੇ ਜੀ, ਅਜੇ ਕੁਝ ਨਹੀਂ ਸੋਚਿਆ।
ਹਾਲੇ ਕੁਝ ਨਹੀਂ ਸੋਚਿਆ।
ਅਜੇ ਕੁਝ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਹਾਲੇ ਕੁਝ ਨਹੀਂ ਸੋਚਿਆ, ਇਸ ਤਰ੍ਹਾਂ ਦੀ ਗੱਲ ਲੋਕ ਕਰ ਰਹੇ ਨੇ। ਵੈਸਟ ਵੈਸਟ ਹਲਕੇ ਦੇ ਲੋਕਾਂ ਦੇ ਦਿਲ ਜਾਣਨ ਦੀ ਕੋਸ਼ਿਸ਼ ਕਰ ਰਹੇ। ਭਾਜੀ, ਵੋਟਾਂ ਆ ਗਈਆਂ, ਚਾਰ ਪਾਰਟੀਆਂ ਮੈਦਾਨ 'ਚ ਨੇ, ਤੇ ਫਿਰ ਕੌਣ ਜੱਚ ਰਿਹਾ ਜੀ ਇਸ ਵੇਲੇ?
ਮੋਦੀ ਸਾਹਿਬ।
ਹੈ?
ਮੋਦੀ ਸਾਹਿਬ।
ਮੋਦੀ ਸਾਹਿਬ। ਬੀਜੇਪੀ ਨੂੰ ਵੋਟ ਪਾਣੀ ਹੈ?
ਬੀਜੇਪੀ ਨੂੰ ਪਾਵਾਂਗੇ।
ਅੱਛਾ, ਪਸੰਦ ਹੈ ਬੀਜੇਪੀ?
ਪਸੰਦ ਹੈ।
ਬਿਲਕੁਲ ਬੀਜੇਪੀ ਪਸੰਦ ਆ। ਤੁਸੀਂ ਦੇਖੋ ਕਿ ਇਸ ਵੇਲੇ ਲੋਕਾਂ ਦੇ ਵਿੱਚ ਖੜੇ ਆ ਤਾਂ ਲੋਕਾਂ 'ਚ ਜਾਣ ਦੀ ਕੋਸ਼ਿਸ਼ ਕਰ ਰਹੇ ਆ। ਰਿਕਸ਼ਾ ਵਾਲੇ ਭਾਜੀ ਨਾਲ ਵੀ ਗੱਲਬਾਤ ਕਰ ਲੈਣੇ ਆ। ਭਾਜੀ, ਫਿਰ ਗਰਮੀ ਬਹੁਤ ਹੈ, ਵੋਟਾਂ ਆ ਗਈਆਂ, ਕਿਹਨੂੰ ਵੋਟ ਪਾਣੀ ਵੀਰ ਜੀ?
ਕੀ ਕਹਿ ਸਕਦੇ, ਕਾਂਗਰਸ ਨੂੰ ਪਾਉਣੀ ਜੇ ਵੋਟ।
ਕਾਂਗਰਸ ਨੂੰ?
ਹਾਂਜੀ।
ਕਾਰਨ ਕਾਰਨ
ਕਾਰਨ ਕੀ ਦਸੀਏ ਤੁਹਾਨੂੰ?
ਪਸੰਦ ਆ?
ਹੈਂ, ਹਾਂ ਪਸੰਦ ਹੈ ਤੇ ਨਾਲੇ ਰਿਸ਼ਵਤ ਰਿਸ਼ਵਤ ਨਹੀਂ ਲੈਂਦੇ।
ਹੈ?
ਰਿਸ਼ਵਤ ਨਹੀਂ ਲੈਂਦੇ।
ਰਿਸ਼ਵਤ ਨਹੀਂ ਲੈਂਦੇ।
ਹਾਂ।
ਤਾਂ ਬਿਲਕੁਲ ਕਾਂਗਰਸ ਪਾਰਟੀ ਰਿਸ਼ਵਤ। ਹਾਂਜੀ ਭੈਣ ਜੀ, ਤੁਸੀਂ ਵੋਟਾਂ ਪਾਉਣ ਜਾਣੀ ਹੈ, ਕਿਹਨੂੰ ਵੋਟ ਪਾਓਗੇ?
ਉਹਨਾਂ ਨੇ ਦੱਸਤਾ ਨਾ, ਉਹਨਾਂ ਦੇ ਨਾਲ ਹੀ ਆ ਮੈਂ ਵੀ।
ਅੱਛਾ ਜੀ, ਕੁਝ ਲੇਡੀਜ਼ ਨਾਲ। ਮੈਡਮ, ਇਲੈਕਸ਼ਨ ਆਏ, ਕੁਝ ਕਿਸ ਨੂੰ ਵੋਟ ਕਰਨ ਜਾਓਗੇ?
ਅਸੀਂ ਕੱਲ ਜਾ ਰਹੇ ਹਾਂ।
ਹਾਂਜੀ?
ਅਸੀਂ ਕੱਲ ਜਾ ਰਹੇ
ਜਾ ਰਹੇ ਹੋ। ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦਾ ਦਿਲ ਦਾ ਹਾਲ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਆਖਿਰਕਾਰ ਲੋਕ ਕਿੱਧਰ ਨੂੰ ਵੋਟ ਪਾਉਣਾ ਚਾਹੁੰਦੇ ਨੇ। ਤਾਂ ਕੁਝ ਲੋਕਾਂ ਨਾਲ ਗੱਲ ਕਰਦੇ ਆ, ਤਿੰਨ ਲੋਕ ਬੈਠੇ ਨੇ। ਭਾਜੀ ਸਤਿ ਸ੍ਰੀ ਅਕਾਲ ਜੀ। ਭਾਈ ਵੋਟਾਂ ਆ ਗਈਆਂ, ਫਿਰ ਕਿਹੜੀ ਪਾਰਟੀ ਪਸੰਦ ਆ ਜੀ ਜਿਹੜੀ ਜਿਹਨੂੰ ਵੋਟ ਕਰੋਗੇ?
ਸਾਰੀਆਂ ਪਸੰਦ ਆ ਜੀ।
ਅੱਛਾ, ਪਸੰਦ ਸਾਰੀਆਂ।
ਦੁਕਾਨਦਾਰ ਰਹਿਣਾ ਜੀ, ਸਾਰੀਆਂ ਪਸੰਦ ਆ।
ਹਾਂਜੀ ਹਾਂਜੀ। ਨਹੀਂ, ਫਿਰ ਵੀ ਕੋਈ ਪਾਰਟੀ ਚੰਗੀ ਲੱਗਦੀ ਹੋ ਜਿਹਨੂੰ ਵੋਟ ਕਰਨੀ?
ਮੈਂ ਕਿਹਾ ਸਾਰੀਆਂ ਚੰਗੀਆਂ ਲੱਗਦੀਆਂ, ਦੁਕਾਨਦਾਰ ਆ, ਫਿਰ ਤੁਹਾਨੂੰ ਕਹਿਣਾ।
ਵੋਟ ਪਾਣੀ ਹੈ?
ਜ਼ਰੂਰ ਪਾਵਾਂਗੇ ਜੀ।
ਹਾਂਜੀ, ਪਰ ਪਾਣੀ ਕਿਹਨੂੰ ਹੈ?
ਜ਼ਰੂਰ ਪਾਵਾਂਗੇ ਜੀ। ਪਾਣੀ ਇਸ ਤਰ੍ਹਾਂ ਜੀ।
ਹਾਂਜੀ।
ਮੈਂ ਸੁਣ ਨਹੀਂ ਡਿਆ, ਸਾਰਿਆਂ ਦੀ ਕਰਤੂਤਾਂ ਸੁਣ ਡਿਆ ਵੀ ਕੀ ਕਰ ਕੀ ਕੋਈ ਕਰਨ ਡਿਆ ਨੇ।
ਇੱਕ ਮਿੰਟ, ਤੇ ਵੋਟ- ਅੱਛਾ।
ਵਿਚਾਰ ਇਸ ਗੱਲ ਦਾ ਆਉਂਦਾ ਵੀ ਅਸੀਂ ਸਾਡਾ ਸਾਡਾ ਇਲਾਕੇ 'ਚ ਸਵਾਰਦਾ ਕੌਣ ਆ?
ਹਾਂਜੀ ਹਾਂਜੀ।
ਜੇ ਜਿਹੜਾ ਕੋਈ ਸਵਾਰੂਗਾ ਉਹਨੂੰ ਵੋਟ ਪੈ ਜਾਊ, ਉਹਨੂੰ ਵੋਟ ਪੈ ਜਾਊ।
ਉਹਨੂੰ ਵੋਟ ਪੈ ਜਾਏਗੀ।
ਹਾਲੇ ਮਨ ਨਹੀਂ ਬਣਾਇਆ ਵੋਟ?
ਅਜੇ ਮਨ ਕੋਈ ਨਹੀਂ ਬਣਾਇਆ।
ਵੋਟ ਪਾਣੀ ਨਾ?
ਵੋਟ ਜ਼ਰੂਰ ਪਾਵਾਂਗੇ।
ਵੋਟ ਜ਼ਰੂਰ
ਵੋਟ ਪਾ- ਜ਼ਰੂਰ ਪਾਵਾਂਗੇ, ਕਿਉਂਕਿ ਸਾਡਾ ਅਧਿਕਾਰ ਆ। ਹਾਂ, ਵੋਟ ਜ਼ਰੂਰ ਪਾਵਾਂਗੇ।
ਜਿਹੜਾ ਇਲਾਕੇ ਦਾ ਸੁਧਾਰ ਕੀਤਾ ਹੋਏਗਾ।
ਉਹ ਜਿਹੜਾ ਇਲਾਕੇ ਦਾ ਸੁਧਾਰ ਕਰੇ, ਵੋਟ ਉਹਨੂੰ ਪਾਉਣੀ।
ਬਿਲਕੁਲ, ਤੁ- ਤੁਸੀਂ ਵੇਖ ਸਕਦੇ ਹੋ ਕਿ ਲੋਕ ਜਾਗਰੂਕ ਨਜ਼ਰ ਆ ਰਹੇ ਨੇ, ਕਿ ਲੋਕ ਕਹਿ ਰਹੇ ਨੇ ਕਿ ਵੋਟ ਅਸੀਂ ਪਾਵਾਂਗੇ, ਪਰ ਕਿਸ ਨੂੰ ਪਾਵਾਂਗੇ ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਕੁਝ ਹੋਰ ਰਾਹਗੀਰ ਮੌਜੂਦ ਨੇ। ਭਾਜੀ, ਇੱਕ ਮਿੰਟ ਲਾਂਗੇ ਜੀ। ਵੋਟਾਂ ਆ ਗਈਆਂ, ਵੋਟਾਂ ਕਿਹਨੂੰ ਪਾਣਗੇ ਐਤਕੀ? ਕਿਹੜੀ ਪਾਰਟੀ ਪਸੰਦ ਹੈ?
ਅੰਮ੍ਰਿਤਪਾਲ ਨੂੰ ਜੀ।
ਅੰਮ੍ਰਿਤਪਾਲ ਇੱਥੇ ਖਲੋਤੇ ਨਹੀਂ ਹੈ।
ਨਹੀਂ, ਸਾਡਾ ਤਰਨ ਤਾਰਨ ਆ ਜੀ, ਸਾਡਾ ਉੱਥੇ ਖਲੋਤੇ ਆ ਜੀ।
ਅੱਛਾ ਜੀ, ਠੀਕ ਹੈ ਜੀ। ਤਾਂ ਭਾਜੀ, ਤੁਸੀਂ ਵੇਖੋ ਕਿ ਜਿਹੜੇ ਲੋਕ ਆਏ ਨੇ ਉਹ ਉਹਨਾਂ ਨਾਲ ਗੱਲਬਾਤ ਕਰ ਰਹੇ ਆ ਲਗਾਤਾਰ ਔਰ ਵੋਟ ਜਿਹੜੀ ਹੈ ਉਹ ਜਾਣਨ ਦੀ ਕੋਸ਼ਿਸ਼ ਕਰ ਰਹੇ ਆ ਕਿ ਆਖਿਰਕਾਰ ਲੋਕ ਕਿਸ ਕਦਰ ਵੋਟਾਂ ਵੱਲ ਜਾਂਦੇ ਨੇ। ਤਾਂ ਵੈਸਟ ਹਲਕਾ ਅੰਮ੍ਰਿਤਸਰ ਦਾ ਹੈ, ਤਾਂ ਭਾਜੀ ਨਾਲ ਗੱਲਬਾਤ ਕਰਨੇ ਆ। ਭਾਜੀ, ਸਤਿ ਸ੍ਰੀ ਅਕਾਲ ਜੀ। ਭਾਜੀ, ਫਿਰ ਵੋਟਾਂ ਆ ਗਈਆਂ, ਕਿਹਨੂੰ ਵੋਟ ਪਾਣੀ ਹੈ ਜੀ?
ਵੇਖੋ ਜੀ, ਜਿਹੜਾ ਕੋਈ ਕੰਮ ਕਰੇ ਉਹਨੂੰ ਪਾਵਾਂਗੇ ਵੋਟ। ਹੋਰ
ਤੇ ਫਿਰ ਵੀ ਕਿਹੜੀ ਪਾਰਟੀ ਪਸੰਦ ਆ?
ਪਾਰਟੀ ਵੇਖੋ ਜੀ, ਜਿਹੜਾ ਵੀ ਵੇਖੋ, ਬੀਜੇਪੀ ਨੂੰ ਪਾ ਦਾਂਗੇ ਜੀ। ਹਾਂ ਜੀ, ਹਾਂਜੀ।
ਬਿਲਕੁਲ, ਬੀਜੇਪੀ ਨੂੰ ਪਾ ਦਾਂਗੇ। ਭਾਜੀ, ਫਿਰ ਕਿਹੜੀ ਪਾਰਟੀ ਪਸੰਦ ਹੈ ਜੀ?
ਬੀਜੇਪੀ।
ਹਾਂਜੀ।
ਬੀਜੇਪੀ ਆ।
ਹਾਂਜੀ ਭਾਜੀ, ਕਿਹੜੀ ਪਾਰਟੀ?
ਜੋ ਇਹਨਾਂ ਨੇ ਕਿਹਾ ਉਹੀ।
ਬੀਜੇਪੀ ਦਾ। ਕੁੱਲ ਮਿਲਾ ਕੇ ਬੀਜੇਪੀ ਵੇ। ਭਾਜੀ ਬੈਠੇ ਨੇ। ਭਾਜੀ, ਫਿਰ ਕਿਹਨੂੰ ਵੋਟ ਪਾਣੀ ਹੈ ਐਤਕੀ?
ਸਾਨੂੰ ਤੇ ਜਿਹੜੀ ਪਾਰਟੀ ਕੰਮ ਕਰੂਗਾ, ਅਸੀਂ ਤਾਂ ਉਹਨੂੰ ਪਾਉਣਾ।
ਤੇ ਕੰਮ ਕਿਹਨੇ ਕੀਤਾ ਆਖਿਰਕਾਰ, ਕਿਉਂਕਿ ਹੋਰ ਪੰਦਰਾਂ ਦਿਨਾਂ ਨੂੰ ਇਲੈਕਸ਼ਨ ਰਹਿ ਗਏ ਨੇ।
ਜੇ ਅਗਲੀ ਆਏ ਕੋਈ ਪਾਰਟੀ, ਉਦੋਂ ਦੇਖਾਂਗੇ।
ਵੋਟ ਪਾਣੀ ਹੈ ਨਾ?
ਹਾਂ ਹਾਂ, ਵੋਟ ਪਾਵਾਂਗੇ।
ਪਰ ਕਿਹਨੂੰ ਪਾਣੀ ਹੈ? ਨਹੀਂ,
ਪਰ ਉਹ ਤੁਹਾਨੂੰ ਦੱਸਦਾ ਵੀ ਜਦੋਂ ਜਿਹੜੇ ਕੰਮ ਕਰਨਗੇ ਉਹਨਾਂ ਨੂੰ ਪਏ।
ਹਾਂਜੀ ਭਾਜੀ, ਫਿਰ
ਇਹ ਤੇ ਹੁਣ ਵੋਟਾਂ ਆਉਣਗੀਆਂ ਤੇ ਫੇਰ।
ਨਹੀਂ, ਵੋਟ ਆ ਗਏ, ਪੰਦਰਾਂ ਦਿਨਾਂ ਨੂੰ ਵੋਟਾਂ ਪੈ।
ਹਾਂਜੀ, ਫੇਰ ਵੇਖਾਂਗੇ ਜੀ ਕਿਹੜੀ ਪਾਰਟੀ ਨੂੰ ਪਾਵਾਂਗੇ।
ਵੋਟ ਪਾਣੀ ਹੈ ਨਾ?
ਹਾਂਜੀ, ਵੋਟ ਕਾਰਡ ਬਣਿਆ ਸਾਡਾ, ਪਾਵਾਂਗੇ। ਵੋਟ ਥੋੜਾ ਖਰਾਬ ਕਰਨੀ ਆਪਾਂ।
ਬਿਲਕੁਲ, ਵੋਟ ਖਰਾਬ ਨਹੀਂ ਕਰਨੀ, ਪਰ ਪਾਣੀ ਕਿਹਨੂੰ ਹੈ ਇਹ ਜਿਹੜਾ ਹੈ ਉਹਦੇ ਤੇ ਸਸਪੈਂਸ ਜਿਹੜਾ ਹੈ। ਭਾਜੀ, ਫਿਰ ਵੋਟ? ਬੀਜੇਪੀ। ਬੀਜੇਪੀ, ਪੱਕੀ ਬੀਜੇਪੀ। ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਤਾਂ ਬਿਲਕੁਲ ਇਸ ਵੇਲੇ ਲੋਕ ਜਿਹੜੇ ਨੇ ਆਪਣਾ ਫਤਵਾ ਜਿਹੜਾ ਹੈ ਉਹ ਦੇ ਰਹੇ ਨੇ। ਕੁਛ ਹੋਰ ਦੋ ਤਿੰਨ ਦੁਕਾਨਦਾਰ ਨੇ। ਭਾਜੀ, ਸਤਿ ਸ੍ਰੀ ਅਕਾਲ ਜੀ। ਭਾਜੀ, ਫਿਰ ਵੋਟ ਕਿਹਨੂੰ ਪਾਣੀ ਹੈ? ਭਾਜੀ, ਫਿਰ ਵੋਟ ਕਿਹਨੂੰ ਪਾਣੀ ਹੈ ਜੀ?
ਵੋਟ ਵੇਖੋ ਜੀ, ਜਿਹੜਾ ਕੰਮ ਕਰੂ ਉਹਨੂੰ ਪਾਵਾਂਗੇ, ਜਿਹੜਾ ਕੰਮ ਕਰੂੰਗਾ।
ਪੰਦਰਾਂ ਦਿਨ ਰਹਿ ਗਏ ਨਾ ਹੁਣ ਤੇ ਵੋਟਾਂ ਨੂੰ।
ਹਾਂਜੀ ਹਾਂਜੀ।
ਤੇ ਕਿਹੜੀ ਪ- ਪਸੰਦ ਕਿਹੜਾ ਫਿਰ?
ਪਸੰਦ ਵੇਖੋ ਜੀ, ਜਿਹੜਾ ਕੰਮ ਕਰੇਗਾ।
ਅੱਛਾ।
ਜਿਹੜਾ ਕੰਮ ਕਰੇਗਾ ਉਹਨੂੰ ਵੋਟ।
ਨਹੀਂ, ਹਾਲੇ ਡਿਸਾਈਡ ਨਹੀਂ, ਹਾਲੇ ਪਤਾ ਨਹੀਂ ਲੱਗਾ ਕਿੰਨੇ ਕੰਮ ਕੀਤਾ, ਕਿੰਨੇ ਨਹੀਂ ਕੀਤਾ।
ਕੰਮ ਕਿਸੇ ਨੇ ਵੀ ਨਹੀਂ ਕੀਤਾ।
ਅੱਛਾ, ਵੋਟ ਪਾਣੀ ਹੈ?
ਵੋਟ ਪਾਣੀ ਨਹੀਂ।
ਹੈ?
ਨਹੀਂ।
ਨਹੀਂ ਤਾਂ ਤੋਂ ਦੁਖੀ ਹੈ ਲੋਕ ਇਸ ਕਰਕੇ ਕਿ ਸਰਕਾਰਾਂ ਤੋਂ ਕਿਤੇ ਨਾ ਕਿਤੇ ਲੋਕਾਂ ਨੂੰ ਗੁੱਸਾ ਆਉਂਦਾ।
ਨਹੀਂ, ਨਹੀਂ, ਉਹ ਕੋਈ ਗੱਲ ਨਹੀਂ, ਤੁਹਾਡੀ ਵੀ ਇੱਥੇ ਠੀਕ ਆ। ਤੁਸੀਂ ਪੱਤਰਕਾਰ, ਤੁਸੀਂ ਕਿਹਦੇ ਵੱਲੋਂ ਆਏ ਹੋ?
ਨਹੀਂ, ਕਿਸੇ ਵੱਲੋਂ ਨਹੀਂ ਜੀ।
ਨਹੀਂ ਤੇ ਫਿਰ ਨਹੀਂ ਕਿਸੇ ਵੱਲੋਂ ਨਹੀਂ, ਮ- ਮ- ਦੇਖੋ ਗੱਲ, ਪੱਤਰਕਾਰ ਤੁਸੀਂ ਹੈਗੇ ਹੋ, ਤੁਸੀਂ ਕਿੱਧਰੋਂ ਆਏ ਹੋ?
ਪੁੱਛਣ ਆਏ। ਨਹੀਂ, ਵੈਸੇ ਹੀ ਪਤਾ ਸੀ ਲੋਕਾਂ ਦਾ ਰੁਝਾਨ ਲੈ ਰਹੇ ਆ ਕਿ ਕਿੱਧਰੋਂ ਵੋਟ।
ਨਾ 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 ਰੁਝਾਨ ਨਹੀਂ, ਇਹ ਨਹੀਂ, ਰੁਝਾਨ ਨਹੀਂ ਲੈਣਾ।
ਅੱਛਾ।
ਮਹਾਰਾਜ, ਤੁਸੀਂ ਜੇ ਫਿਰ ਰੁਝਾਨ
ਬਿਲਕੁਲ, ਤੁਸੀਂ ਵੇਖ ਸਕਦੇ ਹੋ ਆਪਣੀ ਆਪਣੀ ਸੋਚ ਹੈ ਇੱਥੇ ਜਿਹੜੇ ਲੋਕ ਦੱਸ ਰਹੇ ਨੇ, ਤਾਂ ਕਿੱਧਰ ਨੂੰ ਕੋਈ ਜਾ ਰਿਹਾ, ਕਿੱਧਰ ਨੂੰ ਨਹੀਂ ਜਾ ਰਿਹਾ। ਤਾਂ ਇੱਕ ਹੋਰ ਸ਼ਖਸ ਨੇ, ਮਿਹਨਤ ਕਸ਼ ਨੇ, ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਜੀ, ਸਤਿ ਸ੍ਰੀ ਅਕਾਲ ਜੀ। ਭਾਜੀ, ਫਿਰ ਵੋਟ ਕਿਹਨੂੰ ਪਾਣੀ ਹੈ?
ਵੋਟ ਕਿਸੇ ਨੂੰ ਨਹੀਂ ਪਾਉਣੀ ਜੀ।
ਕਾਰਨ?
ਕਾਰਨ ਕੋਈ ਨਹੀਂ ਜੀ, ਕੰਮ ਛੱਡ ਕੇ ਜਾਇਆ ਨਹੀਂ ਜਾਣਾ ਬਾਊ ਜੀ, ਸਿੱਧੀ ਗੱਲ। ਜਿਹੜਾ ਦੋ ਢਾਈ ਸੌ ਇੱਥੋਂ ਕਮਾਉਣੇ ਆ, ਉਹ ਉੱਥੋਂ ਥੋੜਾ ਮਿਲ ਜਾਣਾ ਆਪਾਂ ਨੂੰ ਵੋਟਾਂ ਨੂੰ ਪਾ ਕੇ।
ਬਿਲਕੁਲ ਠੀਕ। ਤੇ ਜੇਕਰ ਵੋਟ ਪਾਣੀ ਹੋਈ ਤੇ ਕਿਹਨੂੰ ਪਾਓਗੇ?
ਕਿਸੇ ਨੂੰ ਨਹੀਂ ਪਾਉਣੀ ਜੀ।
ਪਾਣੀ
ਪਾਣੀ ਨਹੀਂ, ਬੜੇ ਪਾ ਪਾ ਕੇ ਵੇਖ ਲਈਆਂ। ਆਮ ਆਦਮੀ ਨੂੰ ਪਾ ਕੇ ਵੇਖ ਲਈ ਆ, ਕਾਂਗਰਸ ਨੂੰ ਪਾ ਕੇ ਵੇਖ ਲਈ, ਬੀਜੇਪੀ ਨੂੰ ਪਾ ਕੇ ਵੇਖ ਲਈ। ਕਿਸੇ ਨੂੰ ਲੋੜ ਹੀ ਨਹੀਂ ਆਪਣਾ ਕੰਮ ਛੱਡ ਕੇ ਜਾਣ ਦੀ।
ਹਾਂਜੀ ਭਾਜੀ।
ਹਾਂਜੀ।
ਕਿਹਨੂੰ ਵੋਟ ਪਾਣੀ ਹੈ?
ਵੋਟ ਵੇਖਾਂਗੇ, ਜਿਹੜਾ ਕੰਮ ਕਰਨ ਵਾਲਾ ਹੋਊਗਾ, ਜਿਹੜਾ ਸੂਝਵਾਨ ਵਧੀਆ ਹੋਊਗਾ ਉਮੀਦਵਾਰ, ਉਹਨੂੰ ਪਾਵਾਂਗੇ।
ਅੱਛਾ, ਸੂਝਵਾਨ ਕਿਹੜਾ ਲੱਗ ਰਿਹਾ ਇਸ ਵੇਲੇ? ਸਾਰੇ ਤਾਂ ਅਨਾਉਂਸ ਹੋ ਗਏ, ਕਾਗਜ਼ ਵੀ ਭਰਤੇ ਸਾਰਿਆਂ ਨੇ।
ਇਹ ਤੇ ਆਉਣ ਵਾਲਾ ਲਾਗੇ ਜੇ ਪਤਾ ਲੱਗੂਗਾ ਨਾ ਕਿਹਦੀ ਹਵਾ ਹੈਗੀ ਆ, ਕਿਹਦੀ ਨਹੀਂ ਹੈਗੀ।
ਵੈਸੇ ਹੁਣ ਕਿਹਦੀ ਹਵਾ ਨਜ਼ਰ ਆ ਰਹੀ ਹੈ?
ਹਜੇ ਕੁਛ ਵੀ ਨਹੀਂ ਪਤਾ ਹੈਗਾ ਲਾਗੇ ਜੇ।
ਹਾਂਜੀ ਭਾਜੀ, ਕਿਹਦੀ ਹਵਾ ਵਾ?
ਹਾਲੇ ਤਾਂ ਰਲੀ ਮਿਲੀ ਦੀ ਹਵਾ ਹੀ ਹੈ ਸਾਰੇ ਬੰਨੇ।
ਜ਼ਿਆਦਾ ਹਵਾ ਕਿਹਦੀ ਵਗਦੀ ਪਈ ਹੈ ਹਲੇ?
ਹਵਾ ਥੋੜੇ ਦਿਨ ਜਦੋਂ ਲਾਗੇ ਆਣਗੇ ਤੇ ਫਿਰ ਪਤਾ ਲੱਗ ਜਾਏਗਾ ਕਿ ਕਿਹਦੀ ਹਵਾ ਹੈ।
ਵੋਟ ਪਾਣੀ ਨਾ ਤੁਸੀਂ?
ਵੋਟ ਤੇ ਪਾਵਾਂਗੇ।
ਪਸੰਦ ਕੌਣ ਹੈ?
ਪਸੰਦ ਜਾਂ ਤੇ ਆਮ ਆਦਮੀ ਪਾਰਟੀ ਤੇ ਜਾਂ ਬੀਜੇਪੀ।
ਆਮ ਆਦਮੀ ਪਾਰਟੀ ਜਾਂ ਬੀਜੇਪੀ?
ਕਾਂਗਰਸ ਦਾ ਵੀ ਆਂਦੇ ਪਏ ਔਜਲਾ।
ਅੱਛਾ।
ਇਹਨਾਂ ਦਾ, ਇਹਨਾਂ ਤਿੰਨਾਂ ਦਾ ਹੀ ਹੈ ਜ਼ਿਆਦਾ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਇਸ ਵੇਲੇ ਹਲਕਾ ਵੈਸਟ 'ਚ ਖੜੇ ਹਾਂ, ਤਾਂ ਵੈਸਟ ਦੇ ਲੋਕਾਂ ਦਾ ਹਾਲ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਤਾਂ ਲੋਕ ਉਦਾਸ ਵੀ ਨੇ, ਲੋਕ ਇਹ ਕਹਿ ਰਹੇ ਨੇ ਕਿ ਬਹੁਤ ਸਾਰੀ ਪਾਰਟੀਆਂ ਦੇਖ ਲਈਆਂ, ਲੇਕਿਨ ਹੁਣ ਸਮਾਂ ਹੈ ਕਿ ਵੋਟ ਪਾਵਾਂਗੇ। ਕੁਝ ਲੋਕ ਦੱਸ ਨਹੀਂ ਰਹੇ ਨੇ ਔਰ ਕੁਝ ਲੋਕ ਇਸ ਤਰ੍ਹਾਂ ਦੀ ਗੱਲਾਂ ਕਹਿ ਰਹੇ ਕਿ ਅਸੀਂ ਆਪਣੀ ਦਿਹਾੜੀ ਤੋੜ ਕੇ ਵੋਟ ਪਾਉਣ ਨਹੀਂ ਜਾਵਾਂਗੇ। ਤਾਂ ਇਸ ਤਰ੍ਹਾਂ ਦੀ ਗੱਲਾਂ ਸਾਹਮਣੇ ਆਈਆਂ। ਤਾਂ ਕੁੱਲ ਮਿਲਾ ਕੇ ਵੈਸਟ ਹਲਕੇ ਦੇ ਲੋਕਾਂ ਦਾ ਹਾਲ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਛੇਹਰਟਾ ਬਾਜ਼ਾਰ 'ਚ ਖੜੇ ਸੀ ਕਿਉਂਕਿ ਇੱਥੇ ਅਕਸਰ ਪੂਰੇ ਇਲਾਕੇ ਦੇ ਲੋਕ ਆਉਂਦੇ ਨੇ ਤੇ ਉਹਨਾਂ ਦਾ ਇੱਕ ਦਿਲ ਦਾ ਹਾਲ ਜਾਣਨ ਦੀ ਕੋਸ਼ਿਸ਼ ਕੀਤੀ ਹੈ ਔਰ ਆਉਣ ਵਾਲੇ ਸਮੇਂ 'ਚ ਹੋਰ ਵੀ ਹਲਕੇ ਜਿਹੜੇ ਨੇ, ਉਹਨਾਂ ਬਾਰੇ ਅਸੀਂ ਤੁਹਾਨੂੰ ਜਾਣੂ ਕਰਾਉਂਦੇ ਰਹਾਂਗੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।